ਅੱਜ ਮੈਂ ਤੁਹਾਡੇ ਲਈ ਬਹੁਤ ਹੀ ਹੈਲਦੀ ਪੀਜ਼ੇ ਦੀ ਰੈਸਪੀ ਲੈ ਕੇ ਆਈ ਹਾਂ ਜੀ। ਨਾ ਇਹਦੇ ਵਿੱਚ ਮੈਂ ਮੈਦੇ ਦੀ ਵਰਤੋਂ ਕੀਤੀ ਹੈ, ਨਾ ਹੀ ਦਹੀਂ ਦੀ, ਨਾ ਹੀ ਓਵਨ ਦੀ ਤੇ ਨਾ ਹੀ ਮੈਂ ਮੋਜ਼ਰੇਲਾ ਚੀਜ਼ ਦੀ ਵਰਤੋਂ ਕੀਤੀ ਹੈ। ਇਹ ਸਰਲ ਜਿਹੇ ਤਰੀਕੇ ਦੇ ਨਾਲ ਮੈਂ ਕਣਕ ਦੇ ਆਟੇ ਤੋਂ pizza ਬਣਾ ਕੇ ਤਿਆਰ ਕੀਤਾ ਹੈ ਜੀ। ਆਪਾਂ ਆਪਣੇ ਬੱਚਿਆਂ ਨੂੰ ਘਰ ਵਿੱਚ ਜਦੋਂ ਵੀ ਉਹ ਬਾਜ਼ਾਰ ਦੀ ਚੀਜ਼ ਖਾਣ ਦੀ ਜਿੱਦ ਕਰਦੇ ਆ, ਝਟਪਟ ਬਣਾ ਕੇ ਦੇ ਸਕਦੇ ਹਾਂ। ਕੋਈ ਇਹਦੇ ਵਿੱਚ ਮਿਹਨਤ ਦੀ ਲੋੜ ਨਹੀਂ ਪਈ, ਬਹੁਤ ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਿਆ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇਹਨੂੰ ਮੈਂ ਬਣਾ ਕੇ ਤਿਆਰ ਕਰ ਲਿਆ ਹੈ ਜੀ। ਇਹ ਪੀਜ਼ੇ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਰ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਚਲੋ ਜੀ, pizza ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਕਣਕ ਦੇ ਆਟੇ ਤੋਂ pizza ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਹੀ ਹੈਲਦੀ pizza ਆਪਾਂ ਬਣਾ ਕੇ ਤਿਆਰ ਕਰਾਂਗੇ ਅਤੇ ਸਰਲ ਜਿਹੇ ਤਰੀਕੇ ਨਾਲ ਕਰਾਂਗੇ। ਕੋਈ ਆਪਾਂ ਨੇ ਮੋਜ਼ਰੇਲਾ ਚੀਜ਼ ਨਹੀਂ ਪਾਉਣਾ, ਕੋਈ ਓਵਨ ਦੀ ਵਰਤੋਂ ਨਹੀਂ ਕਰਨੀ, ਕੋਈ ਮੈਦੇ ਦੀ ਨਹੀਂ ਕਰਨੀ, ਕੋਈ ਦਹੀਂ ਵਗੈਰਾ ਨਹੀਂ ਪਾਉਣਾ। ਬਹੁਤ ਸਰਲ ਜਿਹਾ ਤਰੀਕਾ ਹੈ। ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਹਦਾ ਡੋ ਤਿਆਰ ਕਰਾਂਗੇ ਜੀ। ਛੋਟੀ ਕੌਲੀ ਇੱਥੇ ਮੈਂ ਕਣਕ ਦਾ ਆਟਾ ਲਿਆ ਹੈ, ਆਟੇ ਨੂੰ ਮੈਂ ਛਾਣ ਲਿਆ ਹੈ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਪੀਸੀ ਹੋਈ ਖੰਡ, ਅੱਧੀ ਚਮਚ ਨਮਕ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਜੀ ਬੇਕਿੰਗ ਸੋਡਾ। ਜਿੰਨਾ ਬੇਕਿੰਗ ਸੋਡਾ ਲਿਆ ਓਨਾ ਹੀ ਆਪਾਂ ਬੇਕਿੰਗ ਪਾਊਡਰ ਪਾ ਦੇਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇਹਦਾ ਆਪਾਂ ਇੱਕ ਨਰਮ ਜਿਹਾ ਆਟਾ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨੇ ਇਹਦਾ ਨਰਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਣਾ ਹੈ। ਇਹ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਆਟਾ ਗੁੰਨ ਲਿਆ ਹੈ। ਇਹਨੂੰ ਹੁਣ ਆਪਾਂ 20 ਮਿੰਟ ਰੈਸਟ ਤੇ ਰੱਖਾਂਗੇ। 20 ਮਿੰਟ ਲਈ ਬਸ ਇਹਨੂੰ ਆਪਾਂ ਰੈਸਟ ਤੇ ਰੱਖਣਾ, ਢੱਕ ਕੇ ਰੱਖਣਾ ਹੈ ਜੀ। ਪੂਰੇ 20 ਮਿੰਟ ਹੋ ਗਏ ਹੈ ਜੀ। ਆਟਾ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਫੁੱਲ ਗਿਆ ਹੈ। ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਗਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਉਹ ਕਰ ਲਵਾਂਗੇ, ਮਲ ਲਵਾਂਗੇ ਜੀ। ਇਹਦੇ ਵਿੱਚੋਂ ਹੁਣ ਆਪਾਂ ਦੋ ਪੇੜੇ ਲਵਾਂਗੇ। ਇੱਕ ਪੇੜਾ ਆਪਾਂ ਰੱਖ ਦਾਂਗੇ ਢੱਕ ਕੇ। ਇਹਦੀ ਆਪਾਂ ਨਾ ਹੀ ਬਹੁਤੀ ਪਤਲੀ ਔਰ ਨਾ ਹੀ ਬਹੁਤੀ ਮੋਟੀ ਰੋਟੀ ਵੇਲ ਲਵਾਂਗੇ। ਥੋੜ੍ਹਾ ਜਿਹਾ ਆਟਾ ਆਪਾਂ ਇਸ ਤਰੀਕੇ ਛਿੜਕ ਕੇ ਰੋਟੀ ਵੇਲ ਲਵਾਂਗੇ।
ਰੋਟੀ ਮੈਂ ਇੰਨੀ ਕੁ ਮੋਟੀ ਵੇਲੀ ਹੈ ਜੀ। ਇੱਧਰ ਮੈਂ ਤਵਾ ਗੈਸ ਤੇ ਰੱਖ ਲਿਆ ਹੈ। ਸੇਕ ਬਿਲਕੁਲ ਹੀ ਘੱਟ ਤੇ ਕੀਤਾ ਹੈ, ਬਿਲਕੁਲ ਵੀ ਜਮਾਂ ਹੀ ਘੱਟ ਤੇ ਸੇਕ, ਬਿਲਕੁਲ ਵੱਧ ਨਹੀਂ ਕਰਨਾ ਹੈਗਾ। ਰੋਟੀ ਦੇ ਆਲੇ ਦੁਆਲੇ ਹੁਣ ਆਪਾਂ ਉਂਗਲਾਂ ਨਾਲ ਇਸ ਤਰੀਕੇ ਨਾਲ ਦਬਾ ਦੇਵਾਂਗੇ। ਸਾਰੇ ਪਾਸੇ ਆਪਾਂ ਨੇ ਇਸ ਤਰ੍ਹਾਂ ਹੀ ਕਰਨਾ ਹੈ। ਹੁਣ ਆਪਾਂ ਫੋਰਕ ਲੈ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਦੇਵਾਂਗੇ। ਇਹ ਜ਼ਰੂਰੀ ਹੈ ਜੀ, ਨਹੀਂ ਤਾਂ ਰੋਟੀ ਜਿਹੜੀ ਆ ਆਪਣੀ ਇਹ ਫੁੱਲ ਜਾਵੇਗੀ, pizza ਆਪਣਾ ਬਿਲਕੁਲ ਵੀ ਵਧੀਆ ਨਹੀਂ ਬਣੇਗਾ। ਸਾਰੀ ਰੋਟੀ ਦੇ ਵਿੱਚ ਆਪਾਂ ਨੇ ਇਦਾਂ ਸੁਰਾਖ ਕਰ ਲੈਣੇ ਨੇ। ਹੁਣ ਆਪਾਂ ਨੇ ਜਿਹੜੇ ਪਾਸੇ ਸੁਰਾਖ ਕੀਤੇ ਨੇ, ਉਹ ਵਾਲੇ ਪਾਸੇ ਨੂੰ ਪਹਿਲਾਂ ਆਪਾਂ ਨੇ ਪਕਾਉਣਾ ਹੈ ਜੀ। 10 ਕੁ ਮਿੰਟ ਆਪਾਂ ਇਹਨੂੰ ਘੱਟ ਸੇਕ ਦੇ ਉੱਤੇ ਪਕਾਵਾਂਗੇ, ਸੇਕ ਬਿਲਕੁਲ ਵੱਧ ਨਹੀਂ ਕਰਾਂਗੇ। ਤਵੇ ਉੱਤੇ ਰੱਖਣ ਲਈ ਆਪਣੇ ਕੋਲ ਕੋਈ ਢੱਕਣ ਨਹੀਂ ਹੈਗਾ, ਆਪਾਂ ਇਸ ਤਰੀਕੇ ਦੇ ਨਾਲ ਇਹਦੇ ਡੋਂਗੇ ਨਾਲ ਢੱਕ ਦਾਂਗੇ। ਡੋਂਗਾ ਥੋੜਾ ਵੱਡਾ ਹੈ ਜੀ। ਪੂਰੇ 10 ਮਿੰਟ ਹੋ ਗਏ ਆ ਜੀ। ਹੁਣ ਇਹਨੂੰ ਆਪਾਂ ਦੇਖਦੇ ਹਾਂ। ਵਿੱਚ ਨੂੰ ਮੈਂ ਪਹਿਲਾਂ ਵੀ ਦੇਖ ਲਿਆ ਸੀ, ਕਲਰ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ ਹੈ। ਜਿਹੜੇ ਪਾਸੇ ਤੇ ਆਪਾਂ ਨੇ ਨਹੀਂ ਸੇਕਿਆ, ਉਧਰ ਹੁਣ ਆਪਾਂ ਘਿਓ ਦਾ ਹੱਥ ਲਗਾ ਦਾਂਗੇ। ਦੂਜੇ ਪਾਸੇ ਲਾਵਾਂਗੇ ਆਪਾਂ ਪੀਜ਼ਾ ਸਾਸ। ਚੰਗੀ ਤਰ੍ਹਾਂ ਸਾਰੇ ਪਾਸੇ ਲਾ ਦਾਂਗੇ। ਸਾਰੇ ਪਾਸੇ ਫੈਲਾ ਕੇ ਚੰਗੀ ਤਰ੍ਹਾਂ ਲਾਵਾਂਗੇ ਜੀ ਆਪਾਂ ਪੀਜ਼ਾ ਸਾਸ। ਇੱਧਰ ਗੈਸ ਹਜੇ ਮੈਂ ਬੰਦ ਕੀਤਾ ਹੋਇਆ ਏ। ਤੇ ਲਾਵਾਂਗੇ ਆਪਾਂ ਟੋਮੈਟੋ ਕੈਚਅਪ। ਮੇਰੇ ਕੋਲ ਰੈੱਡ ਚਿੱਲੀ ਸਾਸ ਨਹੀਂ ਸੀ, ਇਸ ਕਰਕੇ ਮੈਂ ਟੋਮੈਟੋ ਕੈਚਅਪ ਹੀ ਲਗਾ ਦਿੱਤੀ ਆ। ਹੁਣ ਇਹਦੇ ਉੱਤੇ ਲਾਵਾਂਗੇ ਜੀ ਆਪਾਂ ਮਲਾਈ। ਆਪਾਂ ਮੋਜ਼ਰੇਲਾ ਚੀਜ਼ ਨਹੀਂ ਵਰਤ ਰਹੇ, ਆਪਾਂ ਬੱਚਿਆਂ ਲਈ ਹੈਲਦੀ ਬਣਾ ਰਹੇ ਹਾਂ, ਇਸ ਕਰਕੇ ਆਪਾਂ ਇਹਦੇ ਉੱਤੇ ਹੁਣ ਮੋਜ਼ਰੇਲਾ ਚੀਜ਼ ਦੀ ਥਾਂ ਤੇ ਆਪਾਂ ਇਹਦੇ ਉੱਤੇ ਮਲਾਈ ਲਾਵਾਂਗੇ ਜੀ। ਤਾਜ਼ੀ ਮਲਾਈ ਲਈ ਹੈ ਮੈਂ, ਚਮਚਾ ਭਰ ਕੇ ਖੂਬ ਸਾਰਾ ਪਾ ਦਿੱਤਾ ਹੈ। ਇਹਦੇ ਉੱਤੇ ਲਾ ਦਾਂਗੇ ਹੁਣ ਆਪਾਂ ਸਬਜ਼ੀਆਂ। ਪਿਆਜ਼ ਲਗਾ ਦੇਵਾਂਗੇ ਜੀ, ਥੋੜੀ ਜਿਹੀ ਆਪਾਂ ਸਜਾਵਟ ਕਰ ਲਾਂਗੇ ਇਹਦੀ। ਸ਼ਿਮਲਾ ਮਿਰਚ ਲਗਾ ਲਾਂਗੇ ਜੀ ਆਪਾਂ। ਮੇਰੇ ਕੋਲ ਰੈੱਡ ਸ਼ਿਮਲਾ ਮਿਰਚ ਨਹੀਂ ਸੀ, ਇਸ ਕਰਕੇ ਮੈਂ ਟਮਾਟਰ ਦੇ ਵਿਚਲੇ ਹਿੱਸੇ ਨੂੰ, ਬੀਜਾਂ ਵਾਲੇ ਨੂੰ ਹਟਾ ਦਿੱਤਾ ਹੈ ਤੇ ਟਮਾਟਰ ਮੈਂ ਇਸ ਤਰੀਕੇ ਨਾਲ ਕੱਟ ਲਿਆ ਹੈ। ਇਹਨੂੰ ਵੀ ਆਪਾਂ ਲਾ ਦਾਂਗੇ।
ਹੁਣ ਮੈਂ ਗੈਸ ਚਲਾ ਲਿਆ ਏ, ਸੇਕ ਘੱਟ ਕਰ ਦਿੱਤਾ ਹੈ ਜੀ। ਪੀਜ਼ਾ ਆਪਾਂ ਨੇ ਸਜਾ ਲਿਆ ਏ। ਥੋੜਾ ਜਿਹਾ ਘਿਓ ਆਪਾਂ ਤਵੇ ਉੱਤੇ ਵੀ ਲਾਵਾਂਗੇ, ਬਿਲਕੁਲ ਥੋੜਾ ਹੀ ਲਾਉਣਾ ਏ। ਇਹਦੇ ਉੱਤੇ ਪਾਵਾਂਗੇ ਜੀ ਹੁਣ ਆਪਾਂ ਥੋੜੇ ਜਿਹੇ ਚਿੱਲੀ ਫਲੇਕਸ, ਥੋੜੇ ਜਿਹੇ ਪਾਵਾਂਗੇ ਆਪਾਂ ਔਰੀਗੈਨੋ। ਨਮਕ ਆਪਾਂ ਬਿਲਕੁਲ ਥੋੜਾ ਜਿਹਾ ਪਾਵਾਂਗੇ, ਆਪਾਂ ਨੇ ਡੋ ਵਿੱਚ ਵੀ ਪਾਇਆ ਸੀ ਤੇ ਸੌਸ ਵਗੈਰਾ ਵਿੱਚ ਵੀ ਨਮਕ ਹੁੰਦਾ ਏ। ਥੋੜੀ ਜਿਹੀ ਮਲਾਈ ਆਪਾਂ ਇਹਦੇ ਉੱਤੋਂ ਦੀ ਹੋਰ ਪਾ ਦੇਵਾਂਗੇ। ਹੈਲਦੀ ਪੀਜ਼ਾ ਹੈ ਜੀ, ਆਪਾਂ ਬੱਚਿਆਂ ਲਈ ਬਣਾ ਰਹੇ ਹਾਂ। ਆਪਾਂ ਬਾਜ਼ਾਰੋਂ ਲਿਆ ਕੇ ਆਪਾਂ ਬੱਚਿਆਂ ਨਾਲ ਖਿਲਵਾੜ ਨਹੀਂ ਕਰ ਸਕਦੇ, ਇਸ ਕਰਕੇ ਆਪਾਂ ਆਪਣੇ ਘਰੇ ਹੀ ਉਹਨਾਂ ਨੂੰ ਹੈਲਦੀ ਪੀਜ਼ਾ ਬਣਾ ਕੇ ਦਿੰਨੇ ਆ ਜੀ। ਹੁਣ ਇਹਨੂੰ ਰੱਖ ਦਾਂਗੇ ਜੀ ਆਪਾਂ ਤਵੇ ਉੱਤੇ। ਤਵਾ ਆਪਣਾ ਠੰਡਾ ਜਿਹਾ ਹੀ ਹੈ, ਇੰਨਾ ਖਾਸ ਗਰਮ ਨਹੀਂ ਹੈਗਾ। ਇਹਨੂੰ ਆਪਾਂ ਢੱਕ ਦਾਂਗੇ, ਸੇਕ ਬਿਲਕੁਲ ਹੀ ਘੱਟ ਰੱਖਣਾ ਹੈ। ਵਿੱਚ ਨੂੰ ਆਪਾਂ ਥੋੜੀ ਦੇਰ ਤੱਕ ਇਹਨੂੰ ਦੇਖ ਲਵਾਂਗੇ ਤਾਂ ਇਹ ਨੀਚੇ ਤੋਂ ਸੜ ਨਾ ਜਾਵੇ। ਵੈਸੇ ਇਹ 10 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਪੂਰੇ 10 ਮਿੰਟ ਹੋ ਗਏ। ਵਿੱਚ ਨੂੰ ਪਹਿਲਾਂ ਵੀ ਮੈਂ ਚੱਕ ਕੇ ਦੇਖ ਲਿਆ ਸੀ ਵੀ ਨੀਚੇ ਨਾ ਕਿਤੇ ਲੱਗ ਜਾਵੇ। 10 ਮਿੰਟ ਹੋ ਗਏ ਆ ਜੀ ਪੂਰੇ। ਪੀਜ਼ਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਕਲਰ ਹੈ ਜੀ। ਬਹੁਤ ਵਧੀਆ ਪੀਜ਼ਾ ਬਣ ਕੇ ਤਿਆਰ ਹੋਇਆ ਏ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਘਰੇ ਹੀ ਬਣਾ ਕੇ ਦਿਆ ਕਰੋ। ਆਪਾਂ ਮਿਲਾਵਟੀ ਚੀਜ਼ਾਂ ਬੱਚਿਆਂ ਨੂੰ ਦੇ ਤਾਂ ਦਿੰਦੇ ਆ, ਪਰ ਉਹਨਾਂ ਦੀ ਸਿਹਤ ਨੂੰ ਖਰਾਬ ਕਰਦੀਆਂ ਨੇ ਜੀ। ਆਪਾਂ ਆਪ ਵੀ ਇਹ ਘਰੇ ਬਣਾ ਕੇ ਖਾ ਸਕਦੇ, ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਨੀਚੇ ਤੋਂ ਵੀ ਚੰਗੀ ਤਰ੍ਹਾਂ ਇਹ ਪੱਕ ਗਿਆ ਏ। ਹੁਣ ਇਹਦੇ ਆਪਾਂ ਪੀਸ ਕੱਟ ਕਰਾਂਗੇ। ਗਰਮ ਹਜੇ ਇਹ। ਪੀਸਸ ਮੈਂ ਕੱਟ ਲਏ ਆ ਜੀ। ਪੀਜ਼ਾ ਆਪਣਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਖਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।